ਪੱਕੇ ਤੌਰ ਤੇ ਰਿਹਾਈ, ਪੱਕੇ ਤੌਰ ਤੇ ਬਾਹਰ ਆਉਣ ਦੀ ਸੰਭਾਵਨਾ ਬਾਰੇ ਤੁਹਾਡਾ ਸਰਕਾਰ ਨਾਲ ਜਾਂ ਪ੍ਰਸ਼ਾਸਨ ਨਾਲ ਜਾਂ ਦਿੱਲੀ ਕਮੇਟੀ ਜਾਂ ਸਿੱਖ ਪੰਥਕ ਹਲਕਿਆਂ 'ਚ ਹੋਰ ਕਿਸੇ ਨਾਲ ਗੱਲਬਾਤ ਚੱਲ ਰਹੀ ਹੈ?
ਅਸੀਂ ਪੂਰੇ ਸਿੱਖ ਪੰਥ ਨੂੰ ਹੀ ਅਪੀਲ ਕਰਦੇ ਹਾਂ, ਸਾਰੀਆਂ ਸਿੱਖ ਸੰਸਥਾਵਾਂ ਨੂੰ, ਜਥੇਬੰਦੀਆਂ ਨੂੰ, ਸਾਰਿਆਂ ਨੂੰ ਇਹ ਕਰਦੇ ਹਾਂ ਕਿ ਸਾਰੇ ਜਾਣੇ ਆਵਾਜ਼ ਉਠਾਉਣ। ਲੋਕਾਂ ਨੂੰ ਇਹ ਵੀ ਬੜੀ ਉਮੀਦ ਸੀ ਕਿ ਉਹ ਅਗਰ ਨਸ਼ੇ ਨੂੰ ਕੋਈ ਠੱਲ ਪਾ ਸਕਦਾ ਤੇ ਅੰਮ੍ਰਿਤਪਾਲ ਨੇ ਜਿੱਦਾਂ ਪਹਿਲਾਂ ਕੰਮ ਕੀਤਾ ਤੇ ਉਹ ਕੁਝ ਰੋਕ ਸਕਦਾ ਇਹਨਾਂ ਨੂੰ ਇਹਦੇ ਤੇ। ਬਸ ਨਹੀਂ, ਕੋਈ ਨਹੀਂ ਆਇਆ।
ਭਾਈ ਸਾਹਿਬ ਦੇ ਧਰਮ ਪਤਨੀ ਵੀ ਆਏ?
ਅਸੀਂ ਚਾਚਾ ਜੀ, ਹਾਂ, ਬਾਕੀ ਜੋ ਉਹਨਾਂ ਦੇ ਸੰਗੀ ਸਾਥੀ ਆਏ, ਹਾਂਜੀ।
ਸਿਰਫ ਤੁਸੀਂ ਔਰ ਚਾਚਾ ਜੀ ਆਏ ਹੋ ਔਰ ਬਾਕੀ ਉਹ ਆਏ ਨੇ। ਮੀਡੀਆ ਨੂੰ ਇਜਾਜ਼ਤ ਦੇਣੀ ਚਾਹੀਦੀ ਸੀ ਕਿ ਮੀਡੀਆ ਦੇ ਆ ਕੇ ਰੂਬਰੂ ਹੁੰਦੇ ਉਹ।
ਜੇ ਮੀਡੀਆ ਨੂੰ ਇਜਾਜ਼ਤ ਦੇਣੀ ਚਾਹੀਦੀ ਸੀ, ਆਮ ਲੋਕਾਂ ਨੂੰ, ਆਮ ਸੰਗਤ ਨੂੰ ਵੀ ਉਹਨਾਂ ਨੂੰ ਮਿਲਣ ਦਾ ਮੌਕਾ ਦਿੱਤਾ ਜਾਣਾ ਚਾਹੀਦਾ।
ਔਰ ਹਲਕੇ 'ਚ ਵੀ ਤੁਸੀਂ ਇਹ ਗੱਲ ਕਹੀ ਸੀ ਕਿ ਹਲਕੇ 'ਚ ਵੀ ਜਾਣ ਦੇ ਇਜਾਜ਼ਤ ਦਿੱਤੀ ਜਾਵੇ।
ਹਾਂਜੀ, ਅਸੀਂ ਤਾਂ ਅੱਜ ਵੀ ਕਹਿੰਦੇ ਕਿ ਸਰਕਾਰ ਜੇ 4 ਦਿਨ ਦੀ ਪਰੋਲ ਦਿੱਤੀ, ਉਹਨੂੰ ਵਧਾ ਕੇ 10-15 ਦਿਨ ਦੀ ਕਰਕੇ ਉਹਨਾਂ ਨੂੰ ਆਪਣੇ ਹਲਕੇ ਦਾ ਦੌਰਾ ਕਰਨ ਦਾ ਇੱਕ ਮੌਕਾ ਦਿੱਤਾ ਜਾਣਾ ਚਾਹੀਦਾ।
ਅਕਾਲੀ ਦਲ ਤੇ ਤੁਹਾਨੂੰ ਨਾਰਾਜ਼ਗੀ ਹੈ ਹੁਣ ਵੀ?
ਨਹੀਂ ਜੀ, ਇਹ ਨਾਰਾਜ਼ਗੀ ਮੇਰਾ ਖਿਆਲ ਨਾਰਾਜ਼ਗੀ ਆਪਾਂ ਛੱਡ ਕੇ ਹੁਣ ਆਉਣ ਵਾਲੇ ਸਮੇਂ ਲਈ ਆਪਾਂ ਕੋਈ ਚੰਗਾ ਸੋਚੀਏ। ਸਾਨੂੰ ਇਸ ਚੀਜ਼ ਦਾ ਦੁੱਖ ਆ ਕਿ ਅਕਾਲੀ ਦਲ ਗਲਤ ਫੈਸਲੇ ਕਰ ਕਰਕੇ ਜਿਹੜਾ ਅਕਾਲੀ ਦਲ ਦੀ ਜਿਹੜੀ ਹੋਂਦ ਸੀ ਉਹ ਬਹੁਤ ਖਤਮ ਹੋਣ ਦੇ ਕਿਨਾਰੇ ਪਹੁੰਚ ਗਈ ਆ।
ਭਾਈ ਸਾਹਿਬ ਦੇ ਧਰਮ ਪਤਨੀ ਹੌਸਲੇ 'ਚ ਨੇ?
ਨਹੀਂ, ਸਾਰਾ ਪਰਿਵਾਰ ਹੀ ਚੜ੍ਹਦੀ ਕਲਾ 'ਚ, ਉਦੋਂ ਵੀ ਚੜ੍ਹਦੀ ਕਲਾ 'ਚ ਰਿਹਾ ਤੇ ਅੱਜ ਵੀ ਅਸੀਂ ਚੜ੍ਹਦੀ ਕਲਾ, ਅਸੀਂ ਗੁਰੂ ਦੇ ਭਾਣੇ 'ਚ ਰਹਿਣ ਵਾਲੇ ਬੰਦੇ, ਇਸ ਕਰਕੇ ਕੋਈ ਨਹੀਂ।
ਪੂਰੀ ਦੁਨੀਆ 'ਚ ਵਸਦੀ ਸਿੱਖ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵੱਡੀ ਖਬਰ ਹੈ ਕਿ ਕੱਲ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਨੇ ਸਹੁੰ ਚੁੱਕਣੀ ਹੈ ਔਰ ਬਤੌਰ ਐਮਪੀ ਉਹ ਹੁਣ ਖਡੂਰ ਸਾਹਿਬ ਨੂੰ ਰਿਪਰੈਜ਼ੈਂਟ ਕਰਨਗੇ। ਅੱਜ ਪਰਿਵਾਰ ਗੁਰਦੁਆਰਾ ਬੰਗਲਾ ਸਾਹਿਬ ਪਹੁੰਚਿਆ, ਜਿੱਥੇ ਦਿੱਲੀ ਗੁਰਦੁਆਰਾ ਕਮੇਟੀ ਦੇ ਵੱਲੋਂ ਸਨਮਾਨ ਕੀਤਾ ਗਿਆ ਔਰ ਨਾਲ ਹੀ ਨਾਲ ਪ੍ਰਧਾਨ ਸਾਹਿਬ ਦੇ ਵੱਲੋਂ ਇੱਕ ਸਰੋਪਾ ਭੇਟ ਕੀਤਾ ਗਿਆ ਭਾਈ ਸਾਹਿਬ ਦੇ ਪਿਤਾ ਜੀ ਨੂੰ। ਉਹਨਾਂ ਦੇ ਚਾਚਾ ਜੀ ਵੀ ਇੱਥੇ ਪਹੁੰਚੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਇੱਥੇ ਪਹੁੰਚੇ ਹੋ, ਪਹਿਲਾਂ ਤਾਂ ਦੱਸੋ ਕਿ ਕੱਲ ਦਾ ਕੀ ਸ਼ਡਿਊਲ ਹੈ, ਭਾਈ ਸਾਹਿਬ ਨੂੰ ਤੁਹਾਨੂੰ ਮਿਲਣ ਦਿੱਤਾ ਜਾਊਗਾ ਜਾਂ ਕਿੰਨੇ ਦਿਨ ਵਾਸਤੇ ਮਿਲਣ ਦਿੱਤਾ ਜਾਊ?
ਹਾਂਜੀ, ਇਹਦੇ ਬਾਰੇ 'ਚ ਕੋਈ ਪੱਕੀ ਤੇ ਜਾਣਕਾਰੀ ਅਜੇ ਤੱਕ ਸਾਨੂੰ ਕੋਈ ਸ਼ਡਿਊਲ ਮਿਲਿਆ ਨਹੀਂ ਤੇ ਮੇਰਾ ਖਿਆਲ ਕੱਲ੍ਹ ਉਹਨਾਂ ਨੂੰ ਸਹੁੰ ਚੁਕਾਈ ਜਾਣੀ ਪੱਕਾ ਤੇ ਉਹਦੇ ਵਾਸਤੇ ਇੰਨਾ ਸਾਨੂੰ ਜਾਣਕਾਰੀ ਮਿਲੀ ਕਿ ਪਰਿਵਾਰਕ ਮੈਂਬਰ ਜਿਹੜੇ ਆ ਉਹ ਮਿਲ ਸਕਦੇ ਆ ਤੇ ਬਾਕੀ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੇ ਜਿਹੜੇ ਵੀ ਸਾਡੇ ਸੰਗੀ ਸਾਥੀ ਹੋਰ ਵੀ ਆਈ ਸਿੱਖ ਸੰਗਤ ਉਹਨੂੰ ਮਿਲਣ ਦਾ ਉਹਨਾਂ ਦਾ ਮੌਕਾ ਮਿਲਣਾ ਚਾਹੀਦਾ ਤੇ ਜੇ ਉਹ ਮਿਲਿਆ ਤੇ ਬਹੁਤ ਵਧੀਆ ਗੱਲ ਹੈ, ਤੇ ਨਹੀਂ ਤੇ ਅਸੀਂ ਪਰਿਵਾਰ ਦੇ ਇੱਕ ਦੋ ਜੀ ਜਿੰਨਿਆਂ ਨੂੰ ਇਜਾਜ਼ਤ ਮਿਲੂਗੀ ਉਹਨੇ ਅਸੀਂ ਉਹਨਾਂ ਨੂੰ ਮਿਲ ਕੇ ਜੋ ਵੀ ਸੰਗਤਾਂ ਦਾ ਜੋ ਸੰਦੇਸ਼ ਆ ਉਹਨਾਂ ਕੋਲ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਸਾਨੂੰ ਹੈਂ। ਤੇ ਜੋ ਜੋ ਸਿੱਖ ਸੰਗਤ ਨੇ ਇੰਨੀਆਂ ਅਰਦਾਸਾਂ ਬੇਨਤੀਆਂ ਕੀਤੀਆਂ, ਇਸ ਦਿਨ ਦੀ ਉਹਨਾਂ ਨੂੰ ਸੰਗਤਾਂ ਨੂੰ ਬਹੁਤ ਇੰਤਜ਼ਾਰ ਸੀ ਕਿ ਕਈ ਵਾਰਾਂ ਕਿ ਮੀਡੀਆ ਦੇ ਥਰੂ ਕਈ ਇਹੋ ਜਿਹੀਆਂ ਖਬਰਾਂ ਫੈਲ ਜਾਂਦੀਆਂ ਸੀ ਕਿ ਜੇ ਉਹ ਇੰਨੇ ਦਿਨਾਂ 'ਚ ਸਹੁੰ ਨਹੀਂ ਚੁੱਕਦੇ ਤਾਂ ਉਹਨਾਂ ਦੀ ਮੈਂਬਰਸ਼ਿਪ ਕੈਂਸਲ ਹੋ ਜਾਣੀ ਹੈ, ਉਹ ਹੋ ਜਾਣਾ, ਤੇ ਲੋਕਾਂ 'ਚ ਇਹ ਬੜੀ ਚਿੰਤਾ ਸੀ ਤੇ ਇਹ ਲੋਕ ਇਸ ਗੱਲ ਤੋਂ ਫਿਕਰਮੰਦ ਸੀ। ਤੇ ਚਲੋ ਦੇਰ ਆਏ ਦਰੁਸਤ ਆਏ। ਸਰਕਾਰ ਨੂੰ ਸਾਡੀ ਤੇ ਇਹੋ ਹੀ ਸੀ ਪਹਿਲਾਂ ਚਾਹਨਾ ਸੀ ਕਿ ਉਹ ਪਹਿਲੇ ਸੈਸ਼ਨ ਤੋਂ ਪਹਿਲਾਂ ਪਹਿਲਾਂ ਜਦੋਂ ਦੂਜੇ ਲੋਕ ਸਭਾ ਮੈਂਬਰਾਂ ਨੂੰ ਪੰਜਾਬ ਦਿਆਂ ਨੂੰ ਸਹੁੰ ਚੁਕਾਈ ਗਈ ਉਦੋਂ ਚੁਕਾਈ ਜਾਣੀ ਚਾਹੀਦੀ ਸੀ ਤੇ ਉਹ ਸੈਸ਼ਨ 'ਚ ਭਾਗ ਵੀ ਲੈਂਦੇ ਤੇ ਆਪਣੇ ਹਲਕੇ ਦਾ ਜੋ ਵੀ ਉਹਨਾਂ ਦੇ ਦੁੱਖ ਤਕਲੀਫਾਂ ਸਾਡੇ ਲੋਕਾਂ ਦੀਆਂ ਸੀ ਉਹਨਾਂ ਨੂੰ ਪਾਰਲੀਮੈਂਟ 'ਚ ਰੱਖਦੇ।
ਤੁਹਾਡੇ ਤੋਂ ਕੋਈ ਲਿਸਟ ਲਈ ਹੈ ਉਹਨਾਂ ਨੇ ਜਾਂ ਤੁਹਾਡੇ ਨਾਂ ਲਏ ਨੇ ਪਰਿਵਾਰ ਦੇ ਕਿ ਕਿੰਨਾ ਕਿੰਨਾ ਨੂੰ ਔਰ ਕਿੱਥੇ ਮਿਲਣ ਦਿੱਤਾ ਜਾਊ, ਇਹਦੀ ਕੋਈ ਜਾਣਕਾਰੀ ਕਿ ਪਰਿਵਾਰ ਨੂੰ ਪਾਰਲੀਮੈਂਟ ਜਦੋਂ ਜਾਣਗੇ ਉਦੋਂ ਪਹਿਲਾਂ ਮਿਲਣ ਦਿੱਤਾ ਜਾਊ ਜਾਂ ਬਾਅਦ 'ਚ ਕਿਤੇ ਮਿਲਣ ਦਿੱਤਾ ਜਾਊ?
ਉਹ ਜਦੋਂ ਅਸੀਂ ਆਏ ਤਾਂ ਉਦੋਂ ਸਾਨੂੰ ਉੱਥੋਂ ਕੁਛ ਉਹਨਾਂ ਨੇ ਸਰਕਾਰ ਨੇ ਇਹ ਪੈਗਾਮ ਦਿੱਤਾ ਸੀ ਕਿ ਉੱਥੇ ਕੁਛ ਬੰਦੇ ਤੁਹਾਨੂੰ ਮਿਲਣਗੇ।
ਜੀ,
ਉਹ ਫਿਰ ਅੱਗੇ ਦਾ ਸ਼ਡਿਊਲ ਕੀ ਆ, ਕਿੱਥੇ ਮਿਲਾਉਣਾ, ਕਿੰਨੇ ਵਜੇ ਸਹੁੰ ਚੁੱਕਣੀ, ਉੱਥੇ ਕੌਣ ਕੌਣ ਜਾ ਸਕਦਾ, ਉਹਦੇ ਬਾਰੇ 'ਚ ਉਹ ਕਹਿੰਦੇ ਕਿ ਉਹ ਹੀ ਤੁਹਾਨੂੰ ਉੱਥੇ ਜਾਣਕਾਰੀ।
ਤੁਹਾਡੇ ਪ੍ਰਸ਼ਾਸਨ ਨਾਲ ਕਿਸੇ ਨਾਲ ਗੱਲਬਾਤ ਹੋ ਰਹੀ ਹੈ?
ਨਹੀਂ, ਪ੍ਰਸ਼ਾਸਨ ਅੱਜ ਸਾਨੂੰ ਉੱਥੇ ਆਉਣ ਲੱਗਿਆਂ SSP ਸਾਹਿਬ ਮਿਲੇ ਸੀਗੇ ਦਿਹਾਤੀ, ਤੇ ਉਹਨਾਂ ਨੇ ਸਾਨੂੰ ਜਿਹੜਾ ਉਹਦੇ ਲੈਟਰ ਸੀ ਜਿਹੜਾ ਉਹ ਉਹਦੇ ਬਾਰੇ 'ਚ ਉਹ ਸਾਨੂੰ ਦਿੱਤਾ ਤੇ ਉਹਦੇ ਅਨੁਸਾਰ ਉਹਨਾਂ ਨੇ ਕਿਹਾ ਕਿ ਓਕੇ ਬਾਕੀ ਤੁਹਾਨੂੰ ਉੱਥੇ ਟੀਮ ਮਿਲ ਜੂਗੀ ਪੰਜਾਬ ਤੋਂ ਜਿਹੜੀ ਗਈ ਹੋਈ ਆ, ਤੇ ਉਹ ਸਾਰਾ ਜੋ ਤੁਹਾਨੂੰ ਮਿਲਣ ਦਾ ਜਾਂ ਜੋ ਵੀ ਸਾਰਾ ਪ੍ਰਬੰਧ ਉਹ ਕਰਨਗੇ।
ਤੁਹਾਨੂੰ ਇੱਥੇ ਸਨਮਾਨਿਤ ਕੀਤਾ ਔਰ ਭੇਟ ਕੀਤਾ ਅੱਜ ਪ੍ਰਧਾਨ ਕਾਲਕਾ ਹੋਣਾ ਨੇ ਕਿ ਭਾਈ ਸਾਹਿਬ ਨੂੰ ਸਹੁੰ ਚੁੱਕਣ ਤੋਂ ਪਹਿਲਾਂ ਸਰੋਪਾ, ਔਰ ਉਹ ਕੀ ਹੈ ਉਹਦੇ ਬਾਰੇ ਥੋੜਾ ਦਰਸ਼ਕਾਂ ਦੇ ਨਾਲ ਸਾਂਝਾ ਕਰੋ।
ਉਹਦੇ 'ਚ ਇੱਕ ਗੁਰੂ ਮਹਾਰਾਜ ਦੀ ਬਖਸ਼ਿਸ਼ ਸਰੋਪਾ ਤੇ ਗੁਰੂ ਮਹਾਰਾਜ ਦਾ ਪ੍ਰਸ਼ਾਦ ਆ, ਤੇ ਉਹ ਉਹਨਾਂ ਨੇ ਜੋ ਅਸੀਂ ਉਹਨਾਂ ਦੇ ਵੀ ਤਹਿ ਦਿਲ ਤੋਂ ਧੰਨਵਾਦ, ਗੁਰੂ ਮਹਾਰਾਜ ਦੇ ਵੀ ਧੰਨਵਾਦੀ ਹਾਂ ਕਿ ਜਿਹੜੀ ਉਹਨਾਂ ਦੀ ਬਖਸ਼ਿਸ਼ ਆ ਅਸੀਂ ਉਹਨਾਂ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।
ਜੀ, ਪੱਕੇ ਤੌਰ ਤੇ ਰਿਹਾਈ, ਪੱਕੇ ਤੌਰ ਤੇ ਬਾਹਰ ਆਉਣ ਦੀ ਸੰਭਾਵਨਾ ਬਾਰੇ ਤੁਹਾਡਾ ਸਰਕਾਰ ਨਾਲ ਜਾਂ ਪ੍ਰਸ਼ਾਸਨ ਨਾਲ ਜਾਂ ਦਿੱਲੀ ਕਮੇਟੀ ਜਾਂ ਸਿੱਖ ਪੰਥਕ ਹਲਕਿਆਂ 'ਚ ਹੋਰ ਕਿਸੇ ਨਾਲ ਗੱਲਬਾਤ ਚੱਲ ਰਹੀ ਹੈ?
ਨਹੀਂ, ਅਜੇ ਤੱਕ ਇਸ ਵਿਸ਼ੇ 'ਤੇ ਕੋਈ ਗੱਲ ਨਹੀਂ, ਅਸੀਂ ਇਲੈਕਸ਼ਨ 'ਚ ਹੀ ਬਿਜੀ ਰਹੇ ਹਾਂ। ਬਾਕੀ ਆ ਹੁਣ ਜਦੋਂ ਆਹ ਕਾਰਵਾਈਆਂ ਪੂਰੀਆਂ ਹੋ ਜਾਂਦੀਆਂ, ਅਸੀਂ ਪੂਰੇ ਸਿੱਖ ਪੰਥ ਨੂੰ ਹੀ ਅਪੀਲ ਕਰਦੇ ਹਾਂ, ਸਾਰੀਆਂ ਸਿੱਖ ਸੰਸਥਾਵਾਂ ਨੂੰ, ਜਥੇਬੰਦੀਆਂ ਨੂੰ, ਸਾਰਿਆਂ ਨੂੰ ਇਹ ਕਰਦੇ ਹਾਂ ਕਿ ਸਾਰੇ ਜਾਣੇ ਆਵਾਜ਼ ਉਠਾਉਣ ਕਿ ਇਹ ਜਿਹੜਾ ਉਹਨਾਂ ਨੇ ਐਡੇ ਬਹੁਮਤ ਨਾਲ ਇਹ ਜਿਹੜੀ ਆ ਲੀਡ ਨਾਲ ਉਹਨਾਂ ਨੇ ਇਹ ਲੋਕ ਸਭਾ ਚੋਣ ਜਿੱਤੀ ਆ, ਤੇ ਇਸ ਕਰਕੇ ਲੋਕਾਂ ਦੀਆਂ ਭਾਵਨਾਵਾਂ ਦੀ ਕਦਰ ਕਰ ਰਹੇ ਸਰਕਾਰਾਂ ਨੂੰ ਵੀ, ਦੋਵੇਂ ਸਰਕਾਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਤੇ ਲੋਕਾਂ ਦੇ ਜਿਹੜੀ ਆਸਾਂ ਉਮੀਦਾਂ ਵਾ ਉਹਨਾਂ ਨੇ ਇਸੇ ਕਰਕੇ ਅੱਗੇ ਜੋ ਉਹਨਾਂ ਨਾਲ ਨਜਾਇਜ਼ ਹੋਈ ਆ ਜਾਂ ਨਜਾਇਜ਼ NSA ਲਾਈ ਆ ਜਾਂ ਵਧਾਈ ਗਈ ਆ, ਉਹਦੇ ਰੋਸ 'ਚ ਹੀ ਲੋਕਾਂ ਨੇ ਐਡੇ ਵੱਡੇ ਬਹੁਮਤ ਨਾਲ ਉਹਨਾਂ ਨੂੰ ਵੋਟਾਂ ਪਾਈਆਂ, ਸਰਕਾਰ ਦੇ ਖਿਲਾਫ ਗੁੱਸਾ ਕੱਢਿਆ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਜੇ ਅੱਗੇ ਵੀ ਇੱਦਾਂ ਸਰਕਾਰ ਆਪਣਾ ਵਤੀਰਾ ਨਹੀਂ ਬਦਲਦੀ ਤੇ ਮੇਰੇ ਖਿਆਲ ਲੋਕਾਂ 'ਚ ਹੋਰ ਵੀ ਰੋਸ ਵੱਧਦਾ ਵਾ। ਲੋਕ ਚਾਹੁੰਦੇ ਆ ਕਿ ਅਸੀਂ ਜਿਨ੍ਹਾਂ ਨੂੰ ਏਡੇ ਵੱਡੇ ਬਹੁਮਤ ਨਾਲ ਜਿਤਾਇਆ, ਉਹ ਆ ਕੇ ਸਾਡੇ ਜੋ ਹਲਕੇ ਦੀ ਸੇਵਾ ਕਰਨ। ਤੇ ਮੇਰਾ ਖਿਆਲ ਹੈ ਕਿ ਸਰਕਾਰ ਨੂੰ ਲੋਕਾਂ ਦੀ ਸੇਵਾ ਕਰਨ ਦਾ, ਜੋ ਇੱਕ ਪੰਜਾਬ 'ਚ ਨਸ਼ਿਆਂ ਦਾ ਵੱਡਾ ਵੱਡਾ ਕਹਿਰ ਆ, ਰੋਜ਼ ਪਤਾ ਨਹੀਂ ਕਿੰਨੇ ਨੌਜਵਾਨ ਇਹ ਸਾਡੇ ਹੱਥੋਂ ਨਿਕਲਦੇ ਜਾ ਰਹੇ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹਦੇ ਵਾਸਤੇ ਲੜਾਈ ਲੜਨ ਵਾਸਤੇ ਇੱਕ ਲੋਕਾਂ ਨੂੰ ਇਹ ਵੀ ਬੜੀ ਉਮੀਦ ਸੀ ਕਿ ਉਹ ਅਗਰ ਨਸ਼ੇ ਨੂੰ ਕੋਈ ਠੱਲ ਪਾ ਸਕਦਾ ਤੇ ਅੰਮ੍ਰਿਤਪਾਲ ਨੇ ਜਿੱਦਾਂ ਪਹਿਲਾਂ ਕੰਮ ਕੀਤਾ ਤੇ ਉਹ ਕੁਝ ਰੋਕ ਸਕਦਾ ਇਹਨਾਂ ਨੂੰ ਇਹਦੇ ਤੇ। ਤੇ ਮੇਰਾ ਖਿਆਲ ਹੈ ਕਿ ਉਹਨਾਂ ਦੇ ਨਾਲ ਨਾਲ ਸਾਰੀਆਂ ਸਾਡੀਆਂ ਸਿੱਖ ਜਥੇਬੰਦੀਆਂ ਨੂੰ, ਸਰਕਾਰ ਨੂੰ ਵੀ ਸਹਿਯੋਗ ਦੇਣਾ ਚਾਹੀਦਾ। ਨਸ਼ਾ ਪੰਜਾਬ ਦੇ ਨਾਂ ਤੇ ਇੱਕ ਬੜਾ ਵੱਡਾ ਕਲੰਕ ਆ ਕਿ ਇਹ ਘਰ ਘਰ 'ਚ ਹੁਣ ਤੇ ਸਾਡੀਆਂ ਬੱਚੀਆਂ ਤੱਕ ਵੀ ਪਹੁੰਚ ਗਿਆ। ਇਸ ਕਰਕੇ ਮੇਰਾ ਖਿਆਲ ਹੈ ਕਿ ਸਾਡੀ ਕੌਮ ਨੂੰ ਇਹਦੇ ਵਾਸਤੇ ਵੀ ਕਾਫੀ ਚਿੰਤਾ ਕਰਨੀ ਚਾਹੀਦੀ ਆ ਤੇ ਔਰ ਸਾਰੇ ਜਣੇ ਇਕੱਠੇ ਹੋ ਕੇ ਇਸ ਲੜਾਈ 'ਚ ਸਾਰਿਆਂ ਨੂੰ ਹਿੱਸਾ ਪਾ ਕੇ ਆਪਣੀ ਧਰਤੀ ਤੋਂ ਨਸ਼ੇ ਦੀ ਜੜ੍ਹ ਜਿਹੜੀ ਆ ਪੁੱਟ ਦੇਣੀ ਚਾਹੀਦੀ।
ਮਾਤਾ ਜੀ ਹੁਣੇ ਵੀ ਆਏ ਹੈ ਤੁਹਾਡੇ ਨਾਲ?
ਨਹੀਂ ਜੀ, ਅਸੀਂ ਮਾਤਾ ਜੀ ਨਹੀਂ ਆਏ, ਉਹਨਾਂ ਦੀ ਕੁਛ ਤਬੀਅਤ ਵੀ ਠੀਕ ਨਹੀਂ ਸੀ, ਉਹ ਇੱਕ ਸਫ਼ਰ ਲੰਬਾ ਸੀ।
ਭਾਈ ਸਾਹਿਬ ਦੇ ਧਰਮ ਪਤਨੀ ਵੀ ਆਏ ਹੈ?
ਨਹੀਂ, ਕੋਈ ਨਹੀਂ ਆਇਆ, ਅਸੀਂ ਚਾਚਾ ਜੀ, ਹਾਂ, ਬਾਕੀ ਜੋ ਉਹਨਾਂ ਦੇ ਸੰਗੀ ਸਾਥੀ ਆਏ।
ਸਿਰਫ ਤੁਸੀਂ ਔਰ ਚਾਚਾ ਜੀ ਆਏ ਹੋ ਔਰ ਬਾਕੀ ਉਹ ਆਏ ਨੇ।
ਹਾਂਜੀ, ਨਹੀਂ ਚਲੋ ਜੀ, ਉਹ ਕਹਿੰਦੇ ਕਿ ਅਸੀਂ ਤੇ ਗਾਹੇ ਬਗਾਹੇ ਅੱਗੇ ਵੀ ਮੁਲਾਕਾਤ ਕਰਕੇ ਮਿਲ ਲੈਂਦੇ ਹਾਂ। ਉਹਨਾਂ ਦੀ ਇੱਛਾ ਸੀ ਕਿ ਉਹ ਉਹਨਾਂ ਨੂੰ ਸੰਗਤਾਂ ਵੱਧ ਤੋਂ ਵੱਧ ਮਿਲਣ, ਕਿ ਜਿਨ੍ਹਾਂ ਨੇ ਉਹਨਾਂ ਦੇ ਸਿਰ 'ਤੇ ਐਡਾ ਵੱਡਾ ਪਿਆਰ ਦਾ ਹੱਥ ਰੱਖਿਆ। ਔਰ ਸਾਡੀ ਸਾਰੇ ਪਰਿਵਾਰ ਦੀ ਵੀ, ਸਾਰੇ ਸਿੱਖ ਸੰਗਤ ਦੀ ਵੀ ਇਹੋ ਹੀ ਇੱਛਾ ਕਿ ਉਹ ਇੱਕ ਵਾਰੀ ਆ ਕੇ ਸਾਨੂੰ ਦਰਸ਼ਨ ਦੇਣ। ਤੇ ਅਸੀਂ ਉਹ ਬਹੁਤ ਲੋਕ ਲੋਕਾਂ 'ਚ ਜਦੋਂ 4 ਦਿਨ ਦੀ ਉਹ ਪਰੋਲ ਦੀ ਸੀ ਤੇ ਉਹਨਾਂ ਦੇ ਉਮੀਦ ਸੀ ਕਿ ਜੇ ਸ਼ਾਇਦ ਉਹ ਹਲਕੇ 'ਚ ਉਹ ਵਿਚਰਨ ਦਾ ਮੌਕਾ ਦਿੱਤਾ ਜਾਊਗਾ, ਪਰ ਸਰਕਾਰ ਦੀਆਂ ਮੈਨੂੰ ਲੱਗਦਾ ਜਿੱਦਾਂ ਦੀਆਂ ਕੰਡੀਸ਼ਨਾਂ ਲੱਗਦੀਆਂ ਉਹਨਾਂ ਨੂੰ, ਮੇਰੇ ਖਿਆਲ ਪੰਜਾਬ 'ਤੇ ਨਹੀਂ, ਇੱਥੇ ਵੀ ਪਤਾ ਨਹੀਂ ਪੂਰੇ ਖੁੱਲ੍ਹ ਕੇ ਮਿਲਣ ਦਿੱਤਾ ਜਾਂਦਾ ਕਿ ਨਹੀਂ, ਜਿੱਦਾਂ ਦੀਆਂ ਕੰਡੀਸ਼ਨਾਂ ਕਿ ਮੀਡੀਆ ਨਹੀਂ ਉਹਨਾਂ ਨੂੰ ਮਿਲ ਸਕਦਾ। ਇਹ ਮੇਰਾ ਖਿਆਲ ਹੈ ਕਿ ਸਰਕਾਰ ਦੀ ਇਹ ਵੀ ਬਹੁਤ ਵੱਡੀ ਧੱਕੇਸ਼ਾਹੀ ਆ।
ਮੀਡੀਆ ਨੂੰ ਇਜਾਜ਼ਤ ਦੇਣੀ ਚਾਹੀਦੀ ਸੀ ਕਿ ਮੀਡੀਆ ਦੇ ਆ ਕੇ ਰੂਬਰੂ ਹੁੰਦੇ ਉਹ।
ਜੇ ਮੀਡੀਆ ਨੂੰ ਇਜਾਜ਼ਤ ਦੇਣੀ ਚਾਹੀਦੀ ਸੀ, ਆਮ ਲੋਕਾਂ ਨੂੰ, ਆਮ ਸੰਗਤ ਨੂੰ ਵੀ ਉਹਨਾਂ ਨੂੰ ਮਿਲਣ ਦਾ ਮੌਕਾ ਦਿੱਤਾ ਜਾਣਾ ਚਾਹੀਦਾ।
ਔਰ ਹਲਕੇ 'ਚ ਵੀ ਤੁਸੀਂ ਇਹ ਗੱਲ ਕਹੀ ਸੀ ਕਿ ਹਲਕੇ 'ਚ ਵੀ ਜਾਣ ਤੇ ਇਜਾਜ਼ਤ ਦਿੱਤੀ ਜਾਵੇ।
ਹਾਂਜੀ, ਅਸੀਂ ਤਾਂ ਅੱਜ ਵੀ ਕਹਿੰਦੇ ਹਾਂ ਕਿ ਸਰਕਾਰ ਜੇ 4 ਦਿਨ ਦੀ ਪਰੋਲ ਦਿੱਤੀ, ਉਹਨੂੰ ਵਧਾ ਕੇ 10-15 ਦਿਨ ਦੀ ਕਰਕੇ ਉਹਨਾਂ ਨੂੰ ਆਪਣੇ ਹਲਕੇ ਦਾ ਦੌਰਾ ਕਰਨ ਦਾ ਇੱਕ ਮੌਕਾ ਦਿੱਤਾ ਜਾਣਾ ਚਾਹੀਦਾ, ਜੋ ਸੰਗਤਾਂ ਦਾ ਜਿਨ੍ਹਾਂ ਨੇ ਇਹਨਾਂ ਨੂੰ ਪਿਆਰ ਬਖਸ਼ਿਆ ਉਹਦੇ ਵਾਸਤੇ ਉਹਨਾਂ ਦਾ ਧੰਨਵਾਦ ਕਰ ਸਕਣ ਤੇ ਲੋਕਾਂ ਦੇ ਜਿਹੜੇ ਦੁੱਖ ਤਕਲੀਫਾਂ ਉਹ ਸਮਝ ਸਕਣ ਤੇ ਆਉਣ ਵਾਲੇ ਸੈਸ਼ਨ 'ਚ ਪਾਰਲੀਮੈਂਟ 'ਚ ਉਠਾ ਸਕਣ।
ਬਾਕੀ ਕੋਈ ਸਿੰਘਾਂ ਨੇ ਵੀ ਚੋਣ ਲੜਨ ਦਾ ਐਲਾਨ ਕੀਤਾ, ਦਲਜੀਤ ਕਲਸੀ ਹੋਣਾ ਨੇ, ਭਾਈ ਰਾਉਕੇ ਹੋਣਾ ਨੇ, ਬਾਜੇਕੇ ਹੋਣਾ ਨੇ। ਤੁਹਾਡਾ ਇਹ ਜਥੇਬੰਦਕ ਫੈਸਲਾ ਹੈ ਜਾਂ ਫਿਰ ਉਹਨਾਂ ਦੇ ਨਿੱਜੀ ਫੈਸਲੇ ਨੇ ਇਹ?
ਅਜੇ ਇਸ ਵਿਸ਼ੇ 'ਤੇ ਨਾ ਤਾਂ ਸਾਡੀ ਅੰਮ੍ਰਿਤਪਾਲ ਸਿੰਘ ਨਾਲ ਗੱਲ ਹੋਈ ਹੈ ਤੇ ਨਾ ਹੀ ਉਹਨਾਂ ਦੇ ਪਰਿਵਾਰਾਂ ਨਾਲ ਜੇ ਸਾਡਾ ਕੋਈ ਮੇਲ ਜੋਲ ਹੋਇਆ। ਮੇਰਾ ਖਿਆਲ ਹੈ ਕਿ ਅਜੇ ਇਲੈਕਸ਼ਨ ਸ਼ਾਇਦ ਅਜੇ ਹੋ ਥੋੜ੍ਹਾ ਸਮਾਂ ਲੱਗੇ, ਤਾਂ ਉਸ ਟਾਈਮ ਤੱਕ ਅਸੀਂ ਸਾਰੇ ਜਣੇ ਬਹਿ ਕੇ ਫੈਸਲਾ ਕਰ ਲਾਂਗੇ ਕਿ ਸਾਨੂੰ ਅੱਗੇ ਕਿੱਦਾਂ ਵਿਚਰਨਾ ਚਾਹੀਦਾ, ਕੀ ਕਰਨਾ ਚਾਹੀਦਾ। ਮੇਰਾ ਖਿਆਲ ਅਸੀਂ ਰਲ ਮਿਲ ਕੇ ਹੀ ਇਹ ਅੱਗੇ ਵੀ ਲੜਾਈ ਲੜਾਂਗੇ, ਜਿੱਦਾਂ ਇਹ ਅਸੀਂ ਸਾਂਝੀ ਲੜਾਈ ਲੜੀ ਆ ਤੇ ਅਸੀਂ ਕਾਮਯਾਬ ਹੋਏ ਹਾਂ, ਇਸੇ ਤਰ੍ਹਾਂ ਅਸੀਂ ਅੱਗੇ ਵੀ ਮਿਲ ਜੁਲ ਕੇ ਹੀ ਸਾਰੇ ਪੰਥ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕਰਾਂਗੇ।
ਅਕਾਲੀ ਦਲ ਤੇ ਤੁਹਾਨੂੰ ਨਾਰਾਜ਼ਗੀ ਹੈ ਹੁਣ ਵੀ?
ਨਹੀਂ ਜੀ, ਇਹ ਨਾਰਾਜ਼ਗੀ, ਮੇਰਾ ਖਿਆਲ ਨਾਰਾਜ਼ਗੀ ਆਪਾਂ ਛੱਡ ਕੇ ਹੁਣ ਆਉਣ ਵਾਲੇ ਸਮੇਂ ਲਈ ਆਪਾਂ ਕੋਈ ਚੰਗਾ ਸੋਚੀਏ। ਜੋ ਪਿੱਛੇ ਹੋ ਚੁੱਕਾ ਉਹ ਚੀਜ਼ਾਂ ਚਲੋ, ਜੇ ਉਹਨਾਂ ਨੇ ਇਹ ਕੁਛ ਐਸੇ ਗਲਤ ਫੈਸਲਿਆਂ ਦੀ ਵਜ੍ਹਾ ਨਾਲ ਸਾਨੂੰ ਇਸ ਚੀਜ਼ ਦਾ ਦੁੱਖ ਹੈ ਕਿ ਅਕਾਲੀ ਦਲ ਗਲਤ ਫੈਸਲੇ ਕਰ ਕਰਕੇ ਜਿਹੜਾ ਅਕਾਲੀ ਦਲ ਦੀ ਜਿਹੜੀ ਹੋਂਦ ਸੀ ਉਹ ਬਹੁਤ ਖਤਮ ਹੋਣ ਦੇ ਕਿਨਾਰੇ ਪਹੁੰਚ ਗਈ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਸਾਨੂੰ ਅੱਜ ਵੀ ਅਸੀਂ ਅਕਾਲੀ ਦਲ ਦੇ ਲੀਡਰਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਆਪਾਂ ਜਿਹੜੇ ਕਿ ਤਿਆਗ ਦੀ ਭਾਵਨਾ ਦਿਖਾਉਂਦੇ ਹੋਏ ਜੇ ਕੌਮ ਦੀ ਚੜ੍ਹਦੀ ਕਲਾ ਲਈ ਸਾਨੂੰ ਕੋਈ ਆਪਣੇ ਅਹੁਦੇ ਦਾ ਤਿਆਗ ਕਰਨਾ ਪੈਂਦਾ ਤੇ ਸਾਨੂੰ ਸਾਰਿਆਂ ਨੂੰ ਇਹਦੇ ਵਾਸਤੇ ਤਿਆਰ ਰਹਿਣਾ ਚਾਹੀਦਾ, ਕਰਨਾ ਵੀ ਚਾਹੀਦਾ।
ਵਿਰਸਾ ਸਿੰਘ ਵਲਟੋਹਾ ਪ੍ਰਤੀ ਮਨ ਦੇ ਵਿੱਚ ਤੁਹਾਡੇ ਕੋਈ ਕੁੜੱਤਣ ਕਿ ਮਾਫ ਕਰਤਾ ਉਹਨਾਂ ਨੂੰ ਤੁਸੀਂ ਜੋ ਜੋ ਬੋਲਿਆ ਉਹਨਾਂ ਨੇ?
ਨਹੀਂ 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 ਨਹੀਂ, ਅਸੀਂ ਕੋਈ ਸਾਡੇ ਵਾਸਤੇ ਕੋਈ ਕੁੜੱਤਣ ਨਹੀਂ। ਅਸੀਂ ਚਲੋ ਉਹ ਲੜਾਈ ਦਾ ਮੌਕਾ ਸੀ, ਚਲੋ ਜੋ ਉਹਨਾਂ ਨੂੰ ਚੰਗਾ ਲੱਗਾ ਉਹਨਾਂ ਕੀਤਾ। ਅਸੀਂ ਗੁਰੂ ਮਹਾਰਾਜ ਤੇ ਛੱਡਿਆ ਸੀ, ਉਹਨਾਂ ਨੇ ਸਾਡੇ ਤੇ ਬੜੇ ਮਿਹਰ ਭਰਿਆ ਹੱਥ ਰੱਖਿਆ। ਅਸੀਂ ਇਹੋ ਜਿਹੀ ਨੀਵੇਂ ਪੱਧਰ ਦੀ ਕਿਸੇ ਇਲਜ਼ਾਮਬਾਜ਼ੀ 'ਚ ਨਹੀਂ ਪੈਣਾ ਚਾਹੁੰਦੇ। ਅਸੀਂ ਤੇ ਕੌਮ ਦੀ ਚੜ੍ਹਦੀ ਕਲਾ ਲਈ ਸਾਰੇ ਪੰਥ ਨੂੰ ਇਕੱਠਾ ਵੇਖਣਾ ਚਾਹੁੰਦੇ।
ਬਾਪੂ ਜੀ, ਆਖਰੀ ਸਵਾਲ ਹੈ। ਵੈਸੇ ਤਾਂ ਸਿੱਖ ਚੜ੍ਹਦੀ ਕਲਾ 'ਚ ਰਹਿੰਦਾ, ਪਰ ਜਜ਼ਬਾਤੀ ਹੋਏ ਜਿਸ ਦਿਨ ਨਤੀਜੇ ਆਏ, ਭਾਈ ਸਾਹਿਬ ਇੰਨੀ ਵੱਡੀ ਲੀਡ ਨਾਲ ਜਿੱਤੇ ਹੋ, ਪਰਿਵਾਰ ਜਜ਼ਬਾਤੀ ਹੋਇਆ ਉਸ ਦਿਨ? ਕਿਉਂਕਿ ਬੜਾ ਔਖਾ ਸਮਾਂ ਤੁਸੀਂ ਪਿਛਲੇ ਸਾਲ ਡੇਢ 'ਚ ਦੇਖਿਆ।
ਨਹੀਂ, ਇਹ ਜੀ ਇਹ ਚੀਜ਼ ਹੈ ਕਿ ਅਸੀਂ ਕੌਮ ਦੇ ਬਹੁਤ ਵੱਡੇ ਧੰਨਵਾਦੀ ਹਾਂ। ਸਾਡੀ ਕੌਮ 'ਚ ਮੈਨੂੰ ਲੱਗਦਾ ਕਿ ਬਹੁਤ ਵੱਡਾ ਜਜ਼ਬਾ ਵਾ, ਲੋਕ ਬਹੁਤ ਵੱਡਾ ਪਿਆਰ ਹੈ, ਪਰ ਸਾਡੇ ਲੀਡਰਾਂ ਵੱਲੋਂ ਕੁਛ ਕੁਤਾਹੀਆਂ ਕੀਤੀਆਂ ਗਈਆਂ ਜਿਹੜੀ ਸਾਡੀ ਕੌਮ ਇੰਨੀ ਨਿਘਾਰ 'ਚ ਚਲੀ ਗਈ। ਅਸੀਂ ਤੇ ਲੀਡਰਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਆਪਣੇ ਅੰਦਰ ਝਾਤੀ ਮਾਰੋ ਕਿ ਕੌਮ ਦੇਖੋ ਕਿ ਜਿੱਥੇ ਖੜ੍ਹੀ ਹੋ ਜਾਂਦੀ ਉੱਥੇ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਕਿ ਜਿੱਥੇ ਕੋਈ ਉਹ ਕੋਈ ਕਮੀ ਰਹਿਣ ਦੇਵੇ ਕਿਸੇ ਗੱਲ ਦੀ। ਅਤੇ ਆਹ ਥੋੜ੍ਹੇ ਜਿਹੇ ਸਮੇਂ 'ਚ ਹੀ ਇਹ ਵੱਡੇ ਦੋ ਇਹਨਾਂ ਨੇ ਕਾਰਨਾਮਾ ਫਰੀਦਕੋਟ ਅਤੇ ਖਡੂਰ ਸਾਹਿਬ ਕਰਕੇ ਦਿਖਾਇਆ। ਇਸ ਕਰਕੇ ਮੇਰਾ ਖਿਆਲ ਕਿ ਲੋਕਾਂ ਦਾ ਵਿਸ਼ਵਾਸ ਲੀਡਰਾਂ ਤੋਂ ਟੁੱਟਦਾ। ਇਸ ਕਰਕੇ ਲੀਡਰਾਂ ਨੂੰ ਵੀ ਆਪਣੇ ਅੰਦਰ ਜੋ ਸਾਡੇ ਪੁਰਾਣੇ, ਜੋ ਸਾਡਾ ਰਵਾਇਤ ਰਹੀ ਆ ਸਾਡੇ ਵੱਡਿਆਂ ਵਡੇਰਿਆਂ ਦੀ, ਕਿ ਉਹਨਾਂ ਨੇ ਕੁਰਸੀ ਨੂੰ ਇੰਨਾ ਪਿਆਰ ਨਹੀਂ ਕੀਤਾ, ਨਵਾਬ ਕਪੂਰ ਸਿੰਘ ਹੁਣਾਂ ਨੇ ਕੁਰਸੀ ਨੂੰ ਲੱਤ ਮਾਰੀ। ਇਸ ਕਰਕੇ ਸਾਨੂੰ ਅੱਜ ਵੀ ਉਹਨਾਂ ਦੀਆਂ ਰਵਾਇਤਾਂ 'ਤੇ ਪਹਿਰਾ ਦੇ ਕੇ ਮੇਰਾ ਖਿਆਲ ਹੈ ਕਿ ਉਹੋ ਜਿਹੀਆਂ ਧਾਰਨਾ ਪੈਦਾ ਕਰੀਏ ਕਿ ਜਿਹੜਾ ਸਾਡੀ ਕੌਮ ਜਿਹੜੀ ਚੜ੍ਹਦੀ ਕਲਾ 'ਚ ਰਹੇ। ਹੁਣ ਸਾਡੀ ਜਿਹੜੀ ਲੜਾਈ ਆ, ਮੇਰਾ ਖਿਆਲ ਹੈ ਕਿ ਨਿੱਜੀ ਹਿੱਤਾਂ ਤੋਂ ਉੱਠ ਕੇ ਪੰਥ ਦੀ ਖਾਤਰ ਲੜਨ ਦਾ ਬਹੁਤ ਮੌਕਾ ਆ ਗਿਆ ਕਿ ਸਾਡੇ 'ਤੇ ਬਹੁਤ ਵੱਡੀਆਂ ਮੁਸੀਬਤਾਂ, ਸਾਡੇ ਬੰਦੀ ਸਿੰਘਾਂ ਦਾ ਮਸਲਾ ਜਿਹੜੇ ਇੰਨੇ ਸਾਲਾਂ ਡਬਲ ਡਬਲ ਸਜ਼ਾ ਕੱਟ ਕੇ ਵੀ ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ। ਮੇਰਾ ਖਿਆਲ ਹੈ ਕਿ ਜੇ ਸਾਡਾ ਪੰਥ ਇਕੱਠਾ ਨਾ ਹੋਇਆ ਤਾਂ ਆਉਣ ਵਾਲਾ ਸਮਾਂ ਸਾਨੂੰ ਮਾਫ ਨਹੀਂ ਕਰੂਗਾ ਸਾਰਿਆਂ ਨੂੰ।
ਬਾਕੀ ਸਿੰਘਾਂ ਦੇ ਪਰਿਵਾਰਾਂ ਨਾਲ ਤੁਹਾਡੀ ਗੱਲਬਾਤ ਹੁੰਦੀ ਰਹਿੰਦੀ ਹੈ?
ਹਾਂਜੀ, ਪਰਿਵਾਰਾਂ ਨਾਲ ਹੁੰਦੀ ਰਹਿੰਦੀ ਹੈ, ਉੱਥੇ ਵੀ ਸਹੀ ਮਿਲ ਲੈਂਦੇ ਕਈ ਵਾਰ ਇਕੱਠੇ। ਅਤੇ ਇਸ ਕਰਕੇ ਸਾਰੇ ਅਸੀਂ ਤਾਂ ਸਾਰੇ ਪਰਿਵਾਰਾਂ ਨੂੰ, ਇੱਕ ਸਰਕਾਰ ਦੀਆਂ ਕੁਝ ਕੰਡੀਸ਼ਨ ਇਹੋ ਜਿਹੀਆਂ ਹੁੰਦੀਆਂ ਕਿ ਜਿੱਦਾਂ ਅਸੀਂ ਉੱਥੇ ਜਾਂਦੇ ਮਿਲਣ ਵਾਸਤੇ ਤਾਂ ਉਹ ਕਹਿੰਦੇ ਕਿ ਦੂਜਿਆਂ ਨੂੰ ਤੁਸੀਂ ਨਹੀਂ ਮਿਲ ਸਕਦੇ। ਇਸ ਕਰਕੇ ਕਈ ਵਾਰਾਂ ਜੋ ਕੋਈ ਪਰਿਵਾਰ ਹੁੰਦੇ ਤੇ ਮਿਲਦੇ ਹਾਂ। ਅਤੇ ਮੇਰਾ ਖਿਆਲ ਹੈ ਕਿ ਸਾਰੇ ਇਹ ਸਰਕਾਰ ਨੂੰ ਵੀ ਇਹੋ ਜਿਹੀ ਐਡੀ ਦੂਰ ਜਾਣਾ ਅਤੇ ਉਹਨਾਂ ਸਾਰੇ ਸਿੰਘਾਂ ਨੂੰ ਮਿਲਣ ਦਾ ਸਾਰਿਆਂ ਨੂੰ ਮੌਕਾ ਮਿਲਣਾ ਚਾਹੀਦਾ। ਅਤੇ ਇਹੋ ਜਿਹੀਆਂ ਬਾਕੀ ਜਿੱਦਾਂ ਕੱਲ੍ਹ ਕਾਲਕਾ ਸਾਹਿਬ ਨੇ ਆਵਾਜ਼ ਉਠਾਈ ਆ, ਹੋਰ ਵੀ ਸੰਸਥਾਵਾਂ ਨੂੰ ਅਸੀਂ ਅਪੀਲ ਕਰਦੇ ਹਾਂ ਦੇਸ਼ ਵਿਦੇਸ਼ 'ਚ ਕਿ ਤੁਸੀਂ ਸਾਰੇ ਜਣੇ ਇੱਕ ਮੁੱਠ ਹੋ ਕੇ ਆਵਾਜ਼ ਉਠਾਓ ਅਤੇ ਜਿਹੜੇ ਸਾਡੇ ਬੰਦੀ ਸਿੰਘ ਆ ਜਾਂ ਇਹ ਨਵੇਂ ਆ ਜਾਂ ਪੁਰਾਣੇ ਆ, ਸਾਰਿਆਂ ਨੂੰ ਆਪਾਂ ਰਿਹਾ ਕਰਵਾ ਸਕੀਏ ਅਤੇ ਆਪਣੇ ਜੋ ਪੰਜਾਬ ਦੇ ਭਲੇ ਲਈ ਉਹ ਸਾਰੇ ਜਣੇ ਆਪਣਾ ਯੋਗਦਾਨ ਪਾ ਸਕਣ।
ਭਾਈ ਸਾਹਿਬ ਦੇ ਧਰਮ ਪਤਨੀ ਹੌਸਲੇ 'ਚ ਨੇ?
ਨਹੀਂ, ਸਾਰਾ ਪਰਿਵਾਰ ਹੀ ਚੜ੍ਹਦੀ ਕਲਾ 'ਚ, ਉਦੋਂ ਵੀ ਚੜ੍ਹਦੀ ਕਲਾ 'ਚ ਰਿਹਾ ਅਤੇ ਅੱਜ ਵੀ ਅਸੀਂ ਚੜ੍ਹਦੀ ਕਲਾ, ਅਸੀਂ ਗੁਰੂ ਦੇ ਭਾਣੇ 'ਚ ਰਹਿਣ ਵਾਲੇ ਬੰਦੇ। ਇਸ ਕਰਕੇ ਕੋਈ ਨਹੀਂ, ਸਮਾਂ ਜੇ ਉਹ ਕੁਛ ਮਾੜਾ ਸੀ ਤੇ ਉਹਨੇ ਇੱਕ ਬਹੁਤ ਚੰਗਾ ਵੀ ਕਈ ਕੁਛ ਦਿੱਤਾ। ਇਸ ਕਰਕੇ ਕਦੇ ਵੀ ਗੁਰੂ ਤੇ ਕੋਈ ਉਹਦੀ ਬਖਸ਼ਿਸ਼ ਹਮੇਸ਼ਾ ਵੱਡੀ ਆ। ਸਾਡੇ ਅਸੀਂ ਕੋਈ ਗੁਨਾਹਗਾਰ ਆ, ਕਿਸੇ ਕੋ ਸਾਡੇ ਕੋਲ ਗਲਤੀਆਂ ਹੋ ਸਕਦੀਆਂ, ਤੇ ਇਸ ਕਰਕੇ ਅਸੀਂ ਗੁਰੂ ਸਾਹਿਬ ਦਾ ਕੋਟਾਨ ਕੋਟ ਸ਼ੁਕਰ ਕਰਦੇ ਹਾਂ, ਸੰਗਤਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹ ਏਡਾ ਵੱਡਾ ਇਹ ਨਿਮਾਣਿਆਂ ਨੂੰ ਮਾਣ ਬਖਸ਼ਿਆ।
ਹਲਕੇ ਦੀ ਜ਼ਿੰਮੇਵਾਰੀ ਫਿਰ ਤੁਸੀਂ ਸਾਂਭੋਗੇ? ਜੇ ਦੁੱਖ ਸੁੱਖ ਹੈ ਕਿਸੇ ਨੂੰ, ਉਹ ਤੁਹਾਡੇ ਕੋਲੇ ਆਵੇ ਜਾਂ ਕਿਸੇ ਨੂੰ ਨੁਮਾਇੰਦਗੀ ਦਿਓਗੇ ਜਾਂ ਪਰਿਵਾਰ ਚੋਂ ਕਿਸੇ ਕੋਲੇ ਵੀ ਜਾਵੇ?
ਨਹੀਂ, ਨਹੀਂ, ਅਸੀਂ ਤੇ ਇਹ ਚਾਹੁੰਦੇ ਹਾਂ ਕਿ ਸਰਕਾਰ ਉਹਨਾਂ ਨੂੰ ਲੋਕਾਂ ਨੇ ਚੁਣਿਆ ਤੇ ਉਹਨਾਂ ਨੂੰ ਮੌਕਾ ਦੇਣ ਸੇਵਾ ਕਰਨ ਦਾ, ਤੇ ਬਾਕੀ ਜੇ ਅਜੇ ਤੱਕ ਕੁਛ ਟਾਈਮ ਲੱਗਦਾ ਤੇ ਉਹਦੇ 'ਚ ਅਸੀਂ ਜਿੰਨੇ ਕੁ ਜੋਗੇ, ਜਿੰਨੇ ਕੁ ਸਾਡੇ ਕੋਲ ਸਮਰੱਥਾ, ਅਸੀਂ ਸਾਰੇ ਜਣੇ ਸਾਡੀ ਟੀਮ ਰਲ ਮਿਲ ਕੇ ਅਸੀਂ ਉਨ ਲੋਕਾਂ ਦੇ ਵਿੱਚ ਵਿਚਰਦੇ ਵੀ ਹਾਂ ਤੇ ਜਿੰਨੇ ਕੁ ਲੋਕਾਂ ਦੇ ਦੁੱਖ ਤਕਲੀਫਾਂ ਅਸੀਂ ਹੱਲ ਕਰ ਸਕਦੇ ਹੋਵਾਂਗੇ, ਉਹਨਾਂ ਕਰਨ ਦੀ ਕੋਸ਼ਿਸ਼ ਕਰਾਂਗੇ।
ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।